ਸਤਨਾਮ ਸ੍ਰੀ ਵਾਖੇ ਗੁਰ ਸਾਹਿਬ ਜੀ ਰਹਿਰਾਸ ਸਾਖੇਬ ਹਰ ਜੁਗ ਜੁਗ ਭਗਤ ਓ ਪਾਇਆ ਪੈਜ ਰਖਦਾ ਯਾਰਾਮ ਰਾਜੇ ਹਰ ਨਾਕਸ਼ਾ ਦੁਸ਼ਟ ਹਰ ਮਾਰਿਆ ਪ੍ਰਹਿਲਾਦ ਤਰਾਇਆ ਅਹੰਕਾਰੀਆਂ ਨਿੰਦਕਾਂ ਪਿੱਠ ਦੇ ਨਾਮ ਦਿਓ ਮੁਖ ਲਾਇਆ ਜਨ ਨਾਨਕ ਐਸਾ ਹਰ ਸੇਵਿਆ अंत लड़ एक ओंकार सतगुर प्रसाद सलोका मह्ला पहला दुख दारो सुखरोगां पया जां सुख तां नई तूं कर्ता कर न करी ना नई बलिहारी कुदरत वसियां तेरा अंत जाई लखिया रह ਜਾਤ ਮਹਿ ਜੋਤ ਜੋਤ ਮਹਿ ਜਾਤਾ ਕਲਕਲਾ ਪਰਪੂਰ ਰਹਿਆ ਤੂੰ ਸੱਚਾ ਸਾਹਿਬ ਸਿਫਤ ਸੁਆਲਿਓ ਜੇ ਨਾ ਕੀਤੀ ਸੋ ਪਾਰ ਪਿਆ ਕਹੋ ਨਾਨਕ ਕਰਤੇ ਕੀਆ ਬਾਤਾਂ ਜੋ ਕਿਛ ਕਰਨਾ ਸੋ ਕਰ ਰਹਿਆ ਸੋ ਦਰਗਾਹ ਆਸਾ ਮਹਿਲਾ ਪਹਿਲਾ ਇੱਕ ਓੰਕਾਰ ਸਤਗੁਰ ਪ੍ਰਸਾਦ ਸੋ ਦਾਰਾ ਤੇਰਾ ਕੇਹਾ ਸੋ ਕਰਕੇ ਹਾਂ ਜਿਤ ਬਹਿ ਹਾਂ ਸਰਬ ਸਮਾਲੈ ਵਾਜੇ ਤੇਰੇ ਨਾਦ ਅਨੇਕ ਅ ਸੰਖਾਂ ਕਹਤੇ ਤੇਰੇ ਬਾਵਨ ਹਾਰੇ ਕਹਤੇ ਤੇਰੇ ਰਾਗ ਪਰਿਸ਼ਿਉ ਕਹੀਐ ਕਹਤੇ ਤੇਰੇ ਗਾਵਨ ਹਾਰੇ ਗਾਵਨ ਤੁਧ ਨ ਪਬਨ ਪਾਣੀ ਬੈਸੰਤਰ ਗਾਵੇ ਰਾਜਾ ਧਰਮ ਦੁਆਰੇ ਗਾਵਣ ਤੁਧਨੋ ਚਿੱਤ ਗੁਪਤ ਲਿਖ ਜਾਣਣਾ ਲਿਖ ਲਿਖ ਧਰਮ ਵਿਚਾਰੇ ਗਾਵਣ ਤੁਧਨੋ ਈਸਰਾ ਬ੍ਰਹਮਾ ਦੇਵੀ ਸੋਹਣ ਤੇਰੇ ਸਦਾ ਸਵਾਰੇ ਗਾਵਣ ਤੁਧਨੋ ਇੰਦਰਿੰਦਰਾ ਅਸਨ ਬੈਠੇ ਦੇਵਤਿਆਂ ਦਰ ਨਾਲੇ ਗਾਵਣ ਤੁਧਨੋ ਸਿੱਧਾ ਸਮਾਦੀ ਅੰਦਰ ਗਾਵਣ ਤੁਧਨੋ ਸਾਧ ਵਿਚਾਰੇ ਗਾਵਣ ਤੁਧਨੋ ਜਤੀ ਸਤੀ ਸੰਤੋਖੀ गान तुदनो वीर करारे रे तुदनो तुद पंडत पढ़न रखी सुर जुग जुग वेदा नुद न मोहनीअ मनमोहन सुर गछ पया ले गान तुध नो रतन उपायरे अठ साठ तीर्थ नहले गान तुध न जो महाबल सूर गान तुदनो खानी चारे ਗਾਵਣਾ ਤੁਧਨੋ ਖੰਡਾ ਮੰਡਲ ਬ੍ਰਹਮੰਡਾ ਕਰ ਕਰ ਰੱਖੈ ਤੇਰੇ ਧਾਰੇ ਸਿਆਈ ਤੁਧਨੋ ਗਾਵਣ ਜੋ ਤੁਧ ਪਾਵਣ ਰਤੇ ਤੇਰੇ ਭਗਤ ਰਸ ਲਹਿਉਰਾ ਕਿਤੇ ਤੁਧਨੋ ਗਾਵਣ ਸੇ ਮੈਂ ਚਿਤਨਾ ਬਨ ਨਾਨਕ ਕੀ ਵਿਚਾਰੇ ਸੋਈ ਸੋਈ ਸਦਾ ਸੱਚ ਸਾਹ ਹੈ ਬਾ ਸਾਚਾ ਸਾਚੀ ਨਾਈ ਹੈ ਪੀ ਹੋਸੀ ਜਾਏ ਨਾ ਜਾਸੀ ਰਚਨਾ ਜੇ ਨਰਚਾਈ ਰੰਗੀ ਰੰਗੀ ਪਾਤੀ ਕਰ ਕਰ ਜਨਸੀ ਮਾਇਆ ਜਨ ਉਪਾਈ ਕਰ ਕਰ ਦੇਖਾ ਕੀਤਾ ਆਪਣਾ ਜਿਉ ਤਿਸ ਦੀ ਵਡਿਆਈ ਜਿਉ ਤਿਸ ਪਾਵੇਂ ਸੋਈ ਕਰਸੀ ਫਿਰ ਹੁਕਮ ਨਾ ਕਰ ਨਾ ਜਾਈ ਸੋ ਪਤਿ ਸਾਖੋ ਸਾਖਾ ਪਤ ਸਾਖੇ ਬਾ ਨਾਨਕ ਰਹਿ ਨਰ ਜਾਈ ਆਸਾ ਮਹੱਲਾ ਪਹਿਲਾ ਸੋਣਾ ਵੱਡਾ ਅੱਖੇ ਸਭ ਕੋਇ ਕਿ ਵੱਡਾ ਵੱਡਾ ਡੀਠਾ ਹੋਏ ਕੀਮਤ ਪਾਏ ਨਾ ਕਹਿਆ ਜਾਏ ਕਹਨੇ ਬਾਲੇ ਤੇਰੇ ਰਖੇ ਸਮਾਏ ਵੱਡੇ ਮੇਰੇ ਸਾਹੇ ਬਾ ਗਹਿਰ ਗੰਬੀਰਾ ਗੁਣੀ ਗਹਿਰਾ ਕੋਏ ਨਾ ਜਾਣੇ ਤੇਰਾ ਕੇ ਤਕੇ ਵਡਚੀ ਰਾਰਾਉ ਸਭ ਸੁਰਤੀ ਮਿਲ ਸੁਰਤ ਕਮਾਈ ਸਭ ਕੀਮਤ ਮਿਲ ਕੀਮਤ ਪਾਈ ਗਿਆਨੀ ਧਿਆਨੀ ਗੁਰ ਗੁਰਹਾਈ ਕਹਿਣਾ ਜਾਈ ਤੇਰੀ ਤਲਵੜਿਆਈ ਸਭ ਸੱਤ ਸਭ ਤਾਪਾ ਸਭ ਚੰਗੇ ਆਈਆਂ ਸਿੱਧਾ ਪੁਰਖਾਂ ਕੀਆਂ ਵਡਿਆਈਆਂ ਤੁਦ ਬਿਨ ਸਿੱਧੇ ਕਿੰਨੇ ਨਾ ਪਾਈਆਂ ਕਰਮ ਮਿਲੈ ਨਾ ਹੀ ਠਾ ਕਰਹਾਈਆਂ ਆਖਣ ਵਾਲਾ ਖਿਆ ਵਿਚਾਰਾ ਸਿਫਤੀ ਪਰੈ ਤੇਰੇ ਪੰਡਾਰਾ ਜਿਸ ਤੂ ਦੇਹ ਹੈ ਤਿਸੈ ਕਿਆ ਚਾਰਾ ਨਾਨਕ ਸੱਚ ਸਵਾਰਨ ਹਾਰਾ ਸਾ ਮਹੱਲਾ ਪਹਿਲਾ ਆਖਾਂ ਜੀਵਾ ਵਿਸਰੇ ਮਰ ਜਾਉ ਆਖਣ ਔਖਾ ਸੱਚਾ ਨਾਮ ਸਾਚੇ ਨਾਮ ਕੀ ਲਾਗੈ ਭੂਖਾ ਉਤਪੂਖੈ ਖਾਏ ਚੱਲਿਆ ਦੁਖਾ ਸੋ ਕਿਉ ਵਿਸਰੇ ਮੇਰੀ ਮਾਇ ਸਾਚਾ ਸਾਹਿਬ ਸਾਚੇ ਨਾਹੀ ਰਹਾਉ ਸਾਚੇ ਨਾਮ ਕੀ ਤਲ ਵੜ ਆਈਆਂ ਆਖ ਥੱਕੇ ਕੀਮਤ ਨਹੀਂ ਪਾਈ ਜੇ ਸਭ ਮਿਲ ਕੇ ਆਖਣ ਪਾਖੇ ਵੱਡਾ ਨਾ ਹੋ ਬੈ ਕਾਟ ਨਾ ਜਾਏ ਨਾ ਖਮਰੇ ਨਾ ਹੋ ਬੈ ਸੋਗ ਦਿੰਦਾ ਰਖੇ ਨਾ ਚੁੱਕੇ ਪੋਗਾ ਗੁਣੇ ਖੋਖਰਾ ਨਾ ਹੀ ਕੋਏ ਨਾ ਕੋ ਹੋਆ ਨਾ ਕੋ ਹੋਈ ਜੇ ਵੜਿਆ ਪਤੇ ਵਡ ਤੇਰੀ ਦਾਤ ਜੇਨ ਦਿਨ ਕਰ ਕੇ ਕੀਤੀ ਰਾਤ ਖਸਮਾ ਵੀ ਸਾਰੇ ਤੇ ਕਮ ਜਾਤ ਨਾਨਕ ਨਾ ਬਹਿ ਬਾਜ ਸਨਾਤ ਰਾਗ ਗੁਜਰੀ ਮਹੱਲਾ ਚੌਥਾ ਹਰ ਕੇ ਜਨ ਸਤਿਗੁਰ ਸਤਪੁਰਖਾਂ ਬਿਨੋ ਕਰੋ ਗੁਰ ਪਾਸ ਹਮ ਕੀ ਰਹਿ ਕਰਮ ਸਤਿਗੁਰ ਸਰਨਾਈ ਕਰ ਦਿਆ ਨਾਮ ਪ੍ਰਗਾਸ ਮੇਰੇ ਮੀਤਾ ਗੁਰ ਦੇ ਬਾ ਮੋਕ ਰਾਮ ਨਾਮ ਪ੍ਰਗਾਸ ਗੁਰਮਤਿ ਨਾਮ ਮੇਰਾ ਪ੍ਰਾਣ ਸੁਖਾਈ ਹਰ ਕੀਰਤਿ ਹਮਰੀ ਰਹਿਰਾਸ ਰਹਾਉ ਹਰ ਜਨ ਕੇ ਵਡਪਾਗ ਬਡੇਰੇ ਜਿਨ ਹਰ ਹਰ ਸਰਦਾ ਹਰ ਪਿਆਸ ਹਰ ਹਰ ਨਾਮ ਮਿਲੈ ਤ੍ਰਿਪਤਾਸੈ ਮਿਲ ਸੰਗਤਿ ਗੁਣ ਪ੍ਰਗਾਸ ਜਿਨ ਹਰ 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 ਰਸ ਨਾਮ ਨਾ ਪਾਇਆ ਤੇ ਪਾਗ ਹੀਣ ਜਮਕਾਸ ਜੋ ਸਤਗੁਰ ਸਰਣ ਸੰਗਤ ਨਹੀਂ ਆਏ ਤ੍ਰਿਗ ਜੀ ਬੈ ਤ੍ਰਿਗ ਜੀ ਵਾਸ ਜਨ ਹਰ ਜਨ ਸਤਗੁਰ ਸੰਗਤ ਪਾਈ ਤਨ ਧੁਰ ਮਸਤਕ ਲਿਖਿਆ ਲਿਖਾਸ ਤਨ ਤਨ ਸਤ ਸੰਗਤ ਜਿਤ ਹਰ ਰਸ ਪਾਇਆ ਮਿਲ ਜਨ ਨਾਨਕੋ ਨਾਮ ਪ੍ਰਗਾਸ ਰਾਗ ਗੁਜਰੀ ਮਹੱਲਾ ਪੰਜਵਾਂ ਕਾਹਿਰੇ ਮਨ ਚਿਤਵੈ ਉਦਮ ਜਾ ਆਹਰ ਹਰ ਜਿਓ ਪਰਿਆ ਸਹਿਲਾ ਪੱਥਰ ਮਹਿ ਜੰਤੋ ਪਾਏ ਤਾਂ ਕਰ ਜਕ ਅੰਗੇ ਕਰ ਤਰਿਆ ਮੇਰੇ ਮਹਦੋ ਜੀ ਸਤ ਸੰਗਤ ਮਿਲੈ ਸੋ ਤਰਿਆ ਗੁਰ ਪ੍ਰਸਾਦਿ ਪਰਮ ਪਦ ਪਾਇਆ ਸੂਕੇ ਕਾਸ਼ਟ ਹਰਿਆ ਰਾਹਾਉ ਜਨਣਾ ਪਿਤਾ ਲੋਕ ਸੁਤ ਬਣਤਾ ਕੋਇ ਨਾ ਕਿਸ ਕੀ ਤਰਿਆ ਸਿਰ ਸਿਰ ਰਜਕਾ ਸਭਾ ਹੈ ਠਾਕੁਰਾ ਕਾਹੇ ਮਨ ਭੌ ਕਰਿਆ ਉਡੈ ਉਡਾ ਆਬੈ ਸੋ ਸਾਤ ਸਪਾਛੇ ਬਚਰੇ ਛਰਿਆ ਤਿੰਨ ਕਬਣ ਖਲਾਵੇ ਕਬਣ ਚੁਗਾਵੇ ਮਨ ਮਹਿ ਸਿਮਰਨ ਕਰਿਆ ਸਭ ਨੀ ਤਾਨ ਦਸ ਅਸ਼ਟ ਸਿਤਾਨ ठाकुरा कर तल तरिया जन नानक बल बल ਸਤ ਬਲ ਜਾਈਏ ਤੇਰਾ ਅੰਤ ਨਾ ਪਾਰਾ ਬਰਿਆ ਰਾਗ ਆਸਾ ਮਹੱਲਾ ਚੌਥਾ ਸੋ ਪੁਰਖ ਏਕ ਓ ਓੰਕਾਰ ਸਤਗੁਰ ਪ੍ਰਸਾਦ ਸੋ ਪੁਰਖ ਨਿਰੰਜਨ ਹਰ ਪੁਰਖ ਨਿਰੰਜਨ ਹਰ ਅਗਮ ਅਗਮ ਅਪਾਰਾ ਸਭ ਤਿਆ ਬੈ ਸਭ ਤਿਆ ਬੈ ਤੁਧ ਜੀ ਹਰ ਸੱਚੇ ਸਿਰਜਨ ਹਾਰਾ ਸਭ ਜੀ ਤੁਮਾਰੇ ਜੀ ਤੁ ਜੀਆਂ ਕਾ ਦਾਤਾ ਹਾਰਾ ਹਰ ਤਿਆ ਭੋ ਸੰਤੋ ਜੀ ਸਭ ਦੁਖਾਂ ਵਿਸਾਰਨ ਹਾਰਾ ਹਰਿਆ ਪੇ ਠਾਕੁਰ ਹਰਵਾਪੇ ਸੇਵਕ ਜੀ ਕਿਆ ਨਾਨਕ ਜੰਤ ਵਿਚਾਰਾ ਤੋ ਕਾਟ ਘਟ ਅੰਤਰ ਸਰਬ ਨਿਰੰਤਰ ਜੀ ਹਰ ਇੱਕੋ ਪੁਰਖ ਸਮਾਨਾ ਇਕ ਦਾਤੇ ਇਕ ਪੇਖਾਰੀ ਜੀ ਸਭ ਤੇਰੇ ਚੋਜ ਬਿਡਾਣਾ ਤੂੰ ਆਪੇ ਦਾਤਾ ਆਪੇ ਭੁਗਤਾ ਜੀ ਹਉ ਤਦ ਬਿਨਾ ਵਰ ਨਾ ਜਾਣਾ ਤੂੰ ਪਾਰ ਬ੍ਰਹਮ ਬੇਅੰਤ ਬੇਅੰਤ ਜੀ ਤੇਰੇ ਕੀਆ ਗੁਣ ਆਖ ਬਖਾਣਾ ਜੋ ਸੇਬੈ ਜੋ ਸੇਬੈ ਤੁਧ ਜੀ ਜਨ ਨਾਨਕ ਤੈਨ ਕੁਰਬਾਨਾ ਹਰ ਤਿਆ ਬੈ ਹਰ ਤਿਆ ਬੈ ਤੁਧ ਜੀ ਸੈ ਜਨ ਜੁਗ ਮਹਿ ਸੁਖ ਵਾਸੀ ਸੈ ਮੁਕਤਾ ਸੈ ਮੁਕਤਾ ਭਏ ਜਨ ਹਰ ਤਿਆ ਆ ਜੀ ਤਿੰਨ ਟੋਟੀ ਜਮ ਕੀ ਫਾਸੀ ਜਨ ਨਿਰ ਪੌ ਜਨ ਹਰ ਨਿਰ ਪੌ ਤਿਆ ਆ ਜੀ ਤਿੰਨ ਕਾ ਪੌ ਸਭ ਗਵਾਸੀ ਜਨ ਸੇਬਿਆ ਜਨ ਸੇਬਿਆ ਮੇਰਾ ਹਰ ਜੀ ਤੇ ਹਰ ਹਰ ਰੂਪ ਸਮਾਸੀ ਸੈਤਨ ਸੈਤਨ ਜਨ ਹਰ ਧਿਆਇਆ ਚੀ ਜਨ ਨਾਨਕ ਕਿਨ ਬਲ ਜਾਸੀ ਤੇਰੀ ਭਗਤ ਤੈਰੀ ਭਗਤ ਪੰਡਾਰ ਜੀ ਭਰੇ ਬੇਅੰਤ ਬੇਅੰਤਾ ਤੇਰੇ ਭਗਤ ਤੇਰੇ ਭਗਤ ਸਲਾਹਨ ਤੋਂ ਦਾ ਜੀ ਹਰ ਅਨਿਕ ਅਨੇਕ ਅਨੰਤਾ ਤੇਰੀਆਂ ਅਨਿਕ ਤੇਰੀਆਂ ਅਨਿਕ ਕਰਖੇ ਹਰ ਪੂਜਾ ਜੀ ਤਪ ਤਾਪੈ ਜਪ ਖੇ ਬੇਅੰਤਾ ਤੇਰੇ ਅਨੇਕ ਤੇਰੇ ਅਨੇਕ ਪੜਹਿ ਬਹੁ ਸਿਮਰਤ ਸਾਸਤਾ ਜੀ ਕਰ ਕਰਿਆ ਖਟ ਕਰਮ ਕਰੰਤਾ ਸੇ ਭਗਤ ਸੇ ਭਗਤ ਭਲੇ ਜਨ ਨਾਨਕ ਜੀ ਜੋ ਪਾਵੈ ਮੇਰੇ ਹਰਿ பகਵੰਤਾ ਤੂ ਆਦਿ ਪੁਰਖਾਂ ਪਰੰਪਰ ਕਰਤਾ ਜੀ ਤੁਦ ਜੇ ਵਡਿਆ ਵਰਨਾ ਕੋਈ ਤੂ ਜੁਗ ਜੁਗੈ ਕੋ ਸਦਾ ਸਦਾ ਤੋ ਇਕੋ ਜੀ ਤੂੰ ਨਹਿ ਚਲ ਕਰਤਾ ਸੋਹੀ ਤੁਦੇ ਆਪੇ ਪਾ ਬੈ ਸੋਹੀ ਵਰਤਾ ਜੀ ਤੂੰ ਆਪੇ ਕਰਖੇ ਸੋਹੀ ਤੁਦੇ ਆਪੇ ਸ੍ਰੇਸ਼ਟ ਸਭ ਓ ਪਾਈ ਜੀ ਤੁਦੇ ਆਪੇ ਸ੍ਰੱਜ ਸਭ ਗਾਈ ਜਨ ਨਾਨਕ ਗੁਣ ਗਾ ਬੈ ਕਰਤੇ ਕੇ ਜੀ ਜੋ ਸਭ ਸੇ ਕਾ ਜਾਨੋਈ ਆਸਾ ਮਹੱਲਾ ਚੌਥਾ ਤੂੰ ਕਰਤਾ ਸਚਿਆਰ ਮੈਂ ਦਾਸਾਂ ਈ ਚੋਂ ਤੋ ਪਾਵੈ ਸੋਈ ਥੇ ਸੀ ਜੋ ਤੂ ਦੇਹੇ ਸੋਈ ਹੋ ਪਾਈ ਰਹਾਉ ਸਭ ਤੇਰੀ ਤੋ ਸਬ ਨੀ ਤਿਆਹਾ ਜਿਸਨੋਂ ਕਿਰਪਾ ਕਰਖੈ ਤਿਨ ਨਾਮ ਰਤਨ ਪਾਇਆ ਗੁਰਮੁਖ ਲਾਦਾ ਮਨਮੁਖ ਗਵਾਇਆ ਤੁਦੇ ਆਪ ਵੀ ਛੋੜਿਆ ਆਪ ਮਿਲਾਇਆ ਤੂੰ ਦਰਿਆ ਉਹ ਸਭ ਤੂੰ ਜਹੀ ਮਾਹੇ ਤuj ਬਿਨ ਦੂਜਾ ਕੋਈ ਨਾਹੇ ਜੀ ਜੰਤ ਸਭ ਤੇਰਾ ਖੇਲ ਵੀ ਜੋ ਗਾਮਿਲ ਵੀ ਛੁੜਿਆ ਸੰਜੋਗੀ ਮਹਿਲਾ ਜਿਸਨੋਂ ਤੂੰ ਜਾਣਾ ਹੈ ਸੋਈ ਜਨ ਜਾਣੇ ਹਰ ਗੋਨਾ ਸਦਹੀ ਆਖ ਬਖਾਣੇ ਜਿਨ ਹਰ ਸੇ ਬਿਆ ਤਿੰਨ ਸੁਖ ਪਾਇਆ ਸਚ ਹੀ ਹਰ ਨਾਮ ਸਮਾਇਆ ਤੂੰ ਆਪੇ ਕਰਤਾ ਤੇਰਾ ਕੀਆ ਸਭ ਹੋਏ ਤੁਦ ਬਿਨ ਦੂਜਾ ਵਰ ਨਾ ਕੋਏ ਤੂੰ ਕਰ ਕਰ ਵੇਖ ਜਾਣੇ ਸੋਏ ਜਨ ਨਾਨਕ ਗੁਰਮੁਖ ਪ੍ਰਗਟ ਹੋਏ ਆਸਾ ਮਹੱਲਾ ਪਹਿਲਾ ਤਿੱਤਾ ਸਰਬਰੜੈ ਪਈਲੇ ਨਿਵਾਸਾ ਪਾਣੀ ਪਾਵਕ ਤਨ ਹੈ ਕੀਆ ਪੰਕਜ ਮੋਹ ਪਾਗ ਨਹੀਂ ਚਾਲੈ ਹਮ ਦੇਖਾਂ ਤਹਿ ਡੋਬੀ ਅਲੇ ਮਨ ਇਕ ਨਾ ਚਿਤ ਸਮੂੜ ਮਨਾ ਹਰ ਬਿਸਰਤ ਤੇਰੇ ਗੁਣ ਗਲਿਆਰਾ ਹਾਉ ਨਾ ਖੋ ਜਤੀ ਸਤੀ ਨਹੀਂ ਪੜਿਆ ਮੂਰਖਾ ਮੁਗਦਾ ਜਨਮ ਭਿਆ ਪ੍ਰਣ ਵਤਨ ਨਾਨਕ ਤਿਨ ਕੀ ਸਰਨਾ ਜਨ ਤੋ ਨਾਹੀ ਬਿਸਰਿਆ ਆਸਾ ਮਹੱਲਾ ਪੰਜਬਾ ਭਈ ਪ੍ਰਪਤ ਮਨੁਖ ਦੇ ਹੁਰਿਆ ਗੋਬਿੰਦ ਮਿਲਣ ਕੀ ਐਹ ਤੇਰੀ ਬਰੀਆ ਅਵਰ ਕਾਜ ਤੇਰੇ ਕਿਤੇ ਨਾ ਕਾਮ ਮਿਲ ਸਾਧ ਸੰਗਤ ਭਜ ਕੇ ਬਲ ਨਾਮ ਸਰਨ ਜਾਮ ਲਾਗ ਪਵ ਜਲ ਤਰਨ ਕੈ ਜਨਮ ਬਿਰਥਾ ਜਾਤ ਰੰਗ ਮਾਇਆ ਕਹਿ ਰਹਾਉ ਜਪ ਤਪ ਸੰਜਮ ਧਰਮ ਨਾ ਕਮਾਇਆ ਸੇਵਾ ਸਾਧਨਾ ਜਾਣਿਆ ਖਰ ਰਾਇਆ ਕੋ ਖੌਨਾ ਨਕ ਹਮ ਨੀਚ ਕਰਮਾਂ ਸਰਨ ਪਰੇ ਕੀ ਰਾਂਖੋ ਸ਼ਰਮਾ ਇਕ ਓ ਓੰਕਾਰ ਸ੍ਰੀ ਬਾਖੇ ਗੁਰੂ ਜਿੱਕੇ ਫਤੇ ਪਾਤਸ਼ਾਹੀ ਦਸਵੀ ਕਬਿਓ ਬਾਚ ਬੇਨਤੀ ਚੌਪਈ ਹਮਰੀ ਕਰੋ ਹਾਥ ਦੇ ਰਖਾ ਪੂਰਨ ਹੋਏ ਚਿਤ ਕੀ ਇਛਾ ਤਬ ਚਰਨ ਨਮਨ ਰਖੇ ਹਮਾਰਾ ਆਪਣਾ ਜਾਨ ਕਰੋ ਪ੍ਰਤਪਾਰਾ ਹਮਰੇ ਦੁਸ਼ਟ ਸਭੇ ਤੁਮ ਕਾ ਭੋ ਆਪ ਹੱਥ ਦੇ ਮੋਖੇ ਬਚਾਓ ਸੁਖੀ ਬਸੇ ਮੋਰੋ ਪਰਿਵਾਰਾ ਸੇ ਵਕ ਸਿੱਖ ਸਭੇ ਕਰਤਾਰਾ ਮੋ ਰਖਾ ਨਿਜ ਕਰਦਾ ਕਰੀਐ ਸਭ ਬੈਰਨ ਕੋ ਆਜ ਸੰਗਰੀਐ ਪੂਰਨ ਹੋਏ ਹਮਾਰੀ ਆਸਾ ਤੋਰਾ ਭਜਨ ਕੀ ਰਹਿ ਪਿਆਸਾ ਤੁਮ ਖੇ ਛਾੜ ਕੋਈ ਅਬਰ ਨਾ ਤਿਆਹੂ ਜੋ ਬਰਚਾਹੋ ਸੋ ਤੁਮ ਤੈ ਪਾਉ ਸੇਵਕ ਸਿੱਖ ਹਮਾਰੇ ਤਾਰੀਐ ਚੁਣ-ਚੁਣ ਸੱਤਰ ਹਮਾਰੇ ਮਾਰੀਐ ਆਪ ਹੱਥ ਦੈ ਮੋਝੈ ਉਬਰੀਐ ਮਰਨ ਕਾਲ ਕਾ ਤਰਾਸ ਨਿਵਰੀਐ ਹੁਜੋ ਸਦਾ ਹਮਾਰੇ ਪਛਾ ਸ੍ਰੀ ਅਸਤੁਜ ਜੋ ਕਰਿਓ ਰੱਛਾ ਰਾਖ ਲੇਖ ਮੋਹਿ ਰਖਣ ਹਾਰੇ ਸਾਖੇ ਬ ਸੰਤ ਸਹਾਈ ਪਿਆਰੇ ਦੀਨ ਬੰਦ ਦੁਸ਼ਟਣ ਕੇ ਹੰਤਾ ਤਮਹੋਪੁਰੀ ਚਤੁਰਦਸ ਕੰਤਾ ਕਾਲ ਪਾਏ ਬ੍ਰਹਮਾ ਬਪਤਰਾ ਕਾਲ ਪਾਏ ਸ਼ਿਵ ਜੋ ਅਵਤਾਰ ਕਾਲ ਪਾਏ ਕਰਬਿਸਨ ਪ੍ਰਕਾਸ਼ਾ ਸਕਾਲਾ ਕਾਲ ਕਾਂ ਕੀ ਆਤਮਾਸਾ ਜਮਨ ਕਾਲ ਜੋਗੀ ਸਿਵ ਕੀਆਂ ਬੇਦ ਰਾਜ ਬ੍ਰਹਮਾ ਜੋਥੀਓ ਜਮਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਮਨ ਕਾਲ ਸਭ ਜਗਤ ਬਣਾਇਓ ਦੇਵ ਦਇਤ ਜਸ਼ਨ ਉਪਜਾਇਓ ਆਦਿ ਅੰਤ ਇੱਕੇ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤਿਸੋਹੀ ਕੋ ਹਮਾਰੀ ਸਕਾਲਾ ਪ੍ਰਜਾ ਜਿਨ ਆਪ ਸਵਾਰੀ ਸੇਵਕਨ ਕੋ ਸਿਵ ਗੁਣ ਸੁਖ ਦਿਯੋ ਸਤਰਨ ਕੋ ਪਲ ਮੋਬਦ ਕੀਓ کاٹ کاٹ کے انتر کی جانت پلے برے کی پیر پشانت چیٹی تے کنچر یا ستھولا سب پر کریپا درشت کر کرفلا سنتن دکھ پائیں دکھیں سکھ پائیں سادن کی ایک کی پیر پشانے کاٹ کاٹ کے پٹ پٹ کی جانے جا بھ کر کرا کرتارا ਰਜਾ ਧਰਤ ਤਬ ਦੇਹੇ ਆਪਾਂ ਰਾਜ ਆਕਰਖਾ ਕਰਤੋ ਹੋ ਕਬ ਹੋ ਤੁਮ ਮੈਂ ਮਿਲਤ ਦੇਹੇ ਧਰ ਸਭ ਹੋ ਜੇਤੇ ਬਦਨ ਸ੍ਰਿਸ਼ਟ ਸਭ ਤਾਰੇ ਆਪ ਆਪਣੀ ਬੂਝ ਉਚਾਰੇ ਤੁਮ ਸਭ ਹੀ ਤ ਰਹਿਤ ਨਿਰਾਲਮ ਜਾਣ ਤ ਬੇਦ ਪੇਦ ਅਰ ਅਲਮ ਨਿਰੰਕਾਰ ਨਿਰਬਕਾਰ ਨਿਰਲੰਭ ਆਦ ਅਨੀ ਲਾਨਾਦ ਅਸੰਭਾ ਤਾ ਕਾਮ ਮੋੜਾ ਉਚਾਰਤ ਪੇਧਾ ਜਾਂ ਕੋ ਪੇਵਨਾ ਪਾਵਤ ਤਾ ਬੇਦਾਂ ਤਾਂ ਕੋ ਕਰ ਪਾਹਨ ਅਨੁਮਾਨ ਤਾ ਮਹਾ ਮੋੜਾ ਕਸ਼ ਪੇਧ ਨ ਜਾਣਤਾ ਮਹਾਦੇਵ ਕੋ ਕਹਿਤ ਸਦਾ ਸੇਵਾ ਨਿਰੰਕਾਰ ਕਾ ਚੀਨਤ ਨਹਿ ਪਿਵ ਆਪ ਆਪਣੀ ਬੁੱਧ ਹੈ ਜੈਤੀ ਵਰਨਤ ਭਿੰਨ ਭਿੰਨ ਤੋਹ ਹੈ ਤਤੀ

ਸਗਰੀ ਸ਼੍ਰੇਸ਼ਟਾ ਦਿਖਾਏ ਅਚੰਪਭ ਆਦ ਜੁਗਾਦ ਸਰੂਪ ਸੁਜੰਪਭ ਅਬਰਛਾ ਮੇਰੀ ਤੁਮ ਕਰੋ ਸਿਖ ਉਬਾਰ ਆ ਸਿਖ ਸੰਗਰੋ ਦੁਸ਼ਟਾ ਜਿ ਤੈ ਉਠ ਮਤੋ ਤ ਪਤਾ ਸਕਲ ਮਲੇਸ਼ ਕਰੋ ਰਣ ਕਾ ਤਾਂ ਜਿ ਅਸਤੁ ਜ ਤਬ ਸਰਨੀ ਪਰੈ ਤਨ ਕੈ ਦੁਸ਼ਟਾ ਦੁਖਤ ਹਵੈ ਮਰੈ ਪੁਰਖ ਜਬਨ ਪਗ ਪਰੈ ਤਿਹਾਰੇ ਤਿੰਨ ਕੈ ਤੁਮ ਸੰਕਟ ਸਭ ਟਾਰੇ ਜੋ ਕਲ ਕੋ ਇਕ ਬਾਰ ਤੇ ਆਏ ਹੈ ਤਾਂ ਕੇ ਕਾਲ ਨਿਕਟ ਨਹਿ ਆਏ ਹੈ ਰੱਛਾ ਹੋਏ ਤਾਂ ਹੀ ਸਭ ਕਲ ਦੁਸ਼ਟ ਅਰਿਸ਼ਟ ਟਰੇ ਤਤ ਕਲ ਕਿਰਪਾ ਦ੍ਰਿਸ਼ਟ ਤਨ ਜਾਹੇ ਨੇ ਹਰ ਹੋ ਤਾਂ ਕੇ ਤਾਪ ਤਨ ਕਮੋ ਹਰ ਹੋ ਰੇਦਾ ਸਿੱਧ ਕਰਮੋ ਸਭ ਹੋਈ ਦੁਸ਼ਟਾ ਸ਼ਾਸ ਬੈ ਸਕੇ ਨ ਕੋਈ ਇੱਕ ਬਾਰ ਜਿਨ ਤੁਮੈ ਸਪਾਰਾ ਕਾਲ ਫਾਸਤੇ ਤਾਹੇ ਉਬਾਰਾ ਜਿਨ ਨਰ ਨਾਮ ਤੇ ਹਾਰੋ ਕਹਾ ਦਾਰੀ ਦਾ ਦੁਸ਼ਟ ਦੋਖ ਤੇ ਰਹਾ ਖੜਕ ਕੇ ਤਮੈ ਸਰਨ ਤੇ ਹਾਰੀ ਆਪ ਹੱਥ ਦੈ ਲਿਖੋ ਉਬਾਰੀ ਸਰਬ ਠੋਰ ਮਖੋ ਖੋ ਸਹਾਈ ਦੋਸਟਾ ਦਖ ਤੇ ਲੇਖੋ ਬਚਾਈ ਸਬਈਆ ਪਾਏ ਗਹੇ ਜਬ ਤੇ ਤੁਮਰੇ ਤਬ ਤੇ ਕੋਊ ਆਖਂ ਤਰੇ ਨਹੀਂ ਆਨਿਓ ਰਾਮ ਰਹੀਮਾ ਪੁਰਾਨ ਕੁਰਾਨ ਅਨੇਕ ਕਹੇ ਮਤ ਇਕ ਨ ਮੰਨਿਓ ਸਿਮਰਤ ਸਾਸਤਰ 베ਦ ਸਬੈ বহ ভেদ kahe ham ek na janiyo sri aspan kripa tumri kar mai na kahiyo sab to khe ba khaniyo dohra sagal dwar koshad ke gahiyo tuharo dwar bahe kahe ki laaj as gobind das tuhar ਰਾਮ ਕਲੀ ਮਹੱਲਾ ਤੀਜਾ ਆਨੰਦ ਇੱਕ ਓ ਓੰਕਾਰ ਸਤਗੁਰ ਪ੍ਰਸਾਦ ਆਨੰਦ ਭਿਆ ਮੇਰੀ ਮਾਏ ਸਤਗੁਰੂ ਮੈਂ ਪਾਇਆ ਸਤਗੁਰਤਾ ਪਾਇਆ ਸਹਿਜ ਸੈਤੀ ਮਨ ਵੱਜੀਆਂ ਵਧਾਈਆਂ ਹਰਾਂ ਗ ਰਤਨ ਪਰਵਾਰ ਪਰੀਆਂ ਸ਼ਬਦ ਗਾ ਬਣਾਈਆਂ ਸ਼ਬਦ ਤਾਂ ਗਾਵੋ ਹਰੀ ਕੇਰਾ ਮਨ ਜਿੰਨੀ ਵਸਾਇਆ ਕਹੇ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ ਇਹ ਮਨ ਮੇਰੇ ਆ ਤੂੰ ਸਦਾ ਰਖੋ ਹਰ ਨਾਲੇ ਹਰ ਨਾਲ ਰਖੋ ਤੂੰ ਮਨ ਮੇਰੇ ਦੁੱਖ ਸਭ ਵਿਸਾਰਨਾ ਅੰਗੀਕਾਰ ਹੋ ਕਰੇ ਤੇਰਾ ਕਾਰਜ ਸਭ ਸਵਾਰਨਾ ਸਭ ਨਾ ਗੱਲਾਂ ਸਮਰਾਥ ਸੁਆਮੀ ਸੋ ਕਿਉ ਮਨ ਹੋ ਬਿਸਾਰੇ ਕਹਿ ਨਾਨਕ ਮਨ ਮੇਰੇ ਸਦਾ ਰਖੋ ਹਰ ਨਾਲੇ ਸਾਚੇ ਸਾਹਿਬਾ ਕਿਆ ਨਾਹੀ ਕਰਤੇ ਰਹਿ ਕਰਤਾ ਤੇਰੇ ਸਭ ਕਿਛ ਹੈ ਜਿਸ ਦੇਖੇ ਸੋ ਪਾਵੇ ਸਦਾ ਸਿਫਤ ਸਲਾਹਾ ਤੇਰੀ ਨਾਮ ਮਨ ਵਸਾ ਬੇਨਾਮ ਜਿਨ ਕੈ ਮਨ ਵਸਿਆ ਬਾਜੇ ਸ਼ਬਦ ਕਨੇਰੇ ਕਹੇ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇ ਰੈ ਸਾਚਾ ਨਾਮ ਮੇਰਾ ਆਧਾਰ ਰੂਪ ਸੱਚ ਨਾਮ ਆਧਾਰ ਮੇਰਾ ਜਿਨ ਭੁਖਾਂ ਸਭ ਗਵਾਹੀਆਂ ਕਰਿ ਸ਼ਾਂਤ ਸੁਖ ਮਨ ਆਏ ਵਸਿਆ ਜਨੇ ਇਛਾ ਸਭ ਪੁਜਾਈਆਂ ਸਦਾ ਕੁਰਬਾਨ ਕੀਤਾ ਗੁਰੂ ਵਿਟਹੋ ਜਿਸ ਦੀਆਂ ਐ ਖੇ ਵਡਿਆਈਆਂ ਕਹੇ ਨਾਨਕ ਸੁਨਹੁ ਸੰਤੋ ਸ਼ਬਦ ਧਰੋ ਪਿਆਰੋ ਸਾਚਾ ਨਾਮ ਮੇਰਾ ਆਧਾਰ ਹੋ ਵਾਜੇ ਪੰਚ ਸ਼ਬਦ ਤਿਤ ਘਰ ਸਪਾਗੈ ਤਾਰ ਸਪਾਗੇ ਸ਼ਬਦ ਬਾਜੇ ਕਲਹਾ ਜਿਤ ਘਰ ਤਾਰੀਆ ਪੰਚ ਦੋਤ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ ਤੁਰ ਕਰਮਾ ਪਾਇਆ ਤੁਧ ਜਿਨ ਕਾ ਸੇ ਨਾਮ ਹਰ ਕੈ ਲਾਗੇ ਕਹਿ ਨਾਨਕ ਤਹੈ ਸੁਖ ਹੋਆ ਤਿਤ ਘਰ ਅਨਹਦ ਬਾਚੇ अनंदा सुनो वडपागी हो सगला मनोरथ पूरै पार ब्रह्मप्रभु पाइया उतरै सगला बी सोरै दुख रोग संतापै उतरै सुनी सच्ची वाणी संत साजन पै सारसै पूरै गुरते जानी सुनतै पुनीता कहतै पावेता ਸਤ ਗੁਰ ਰਹਿਆ ਪਰਪੂਰੇ ਬਿਨਵੰਤ ਨਾਨਕ ਗੁਰ ਚਰਨ ਲਾਗੇ ਬਾਜਿ ਅਨਹਦ ਤੂਰੇ ਮੂਦਾ ਬਣੀ ਮਹੱਲਾ ਪੰਜਵਾ ਥਾਲੇ ਵਿੱਚ ਤਿੰਨ ਵਸਤੂ ਪਈਓ ਸਤ ਸੰਤੋਖ ਵਿਚਾਰ ਅਮਰਤ ਨਾਮ ਠਾਕੁਰ ਕਾ ਪਈਓ ਜਿਸ ਕਾ ਸਭਸ ਆਧਾਰ ਹੋਜੇ ਕੋ ਖਾਵੇ ਜੇ ਕੋ ਪੰਚਾਇਤ ਇਸ ਕਾ ਹੋਏ ਉਤਾਰੋ ਹੇ ਵਸਤਾ ਤਜੀ ਨਹ ਜਾਈ ਨਿਤਨੇ ਤਾ ਰੱਖ ਉਰਤਾਰੋ ਤਮ ਸੰਸਾਰ ਚਰਨ ਲਗ ਤਰੀਏ ਸਬਨਾਨਕ ਬ੍ਰਹਮ ਪਸਾਰੋ ਸਲੋਕ ਮਹਲਾ 5 ਤੈਰਾ ਕੀਤਾ ਜਾਤੋ ਨਾਹੀ ਮੈਨੋ ਜੋਗ ਕੀਤਾ ਈਮਾਨੇਰ ਗੁਣਿਆਰੇ ਕੋ ਗੁਣ ਨਾਹੀ ਆਪੇ ਤਰਸ ਪਈ ਆਈ ਤਰਸ ਪਿਆ ਮਹਿਰਾਮ ਤਹੋਈ ਸਤਗੁਰ ਸੱਜਣ ਮਿਲਿਆ ਨਾਨਕ ਨਾਮ ਮਿਲੇ ਤਾਂ ਜੀਵਾ ਤਨ ਮਨ ਥੀ ਬਹਿ ਹਰਿਆ ਪੌੜੀ ਤਿੱਥੈ ਤੋ ਸਮਰਾਥਾ ਜਿੱਥੈ ਕੋਏ ਨਾਖੇ ਉਥੇ ਤੇਰੀ ਰੱਖ ਅਗਣੀਉ ਦਰਮਾਖੇ ਸੁਣ ਕੇ ਜਮ ਕਹਿ ਦੋ ਤਾ ਨਾਏ ਤੇਰੇ ਛੱਡ ਜਾਹੇ ਪਉ ਜਲ ਬਖਮਸ ਗਾਖੋ ਗੁਰ ਸ਼ਬਦੀ ਪਾਰ ਪਾਖੇ ਜਿਨ ਕੋ ਲੱਗੀ ਪਿਆਸ ਅਮਰਤ ਸੇ ਖਾਖੇ ਕਲ ਮੈਂ ਇਹੋ ਪੁਨ ਗੁਣ ਗੋਬਿੰਦ ਗਾਹੀ ਸਭ ਸੇ ਨੋ ਕਿਰਪਾਲ समाले साखे साखे, साखे बिरथा कोई ना जाए जे आवे तुद आखे, सलोक महां पंजवां अंतर गुर आराधना जवां जप गुरनाउ नेतरी सतगुर भिख नवणी सुन न गुरनाओ सतगुर सेंती रतां दरग पाईं ठा कहो नानक किरपा करै ਜਿਸਨੋ ਇਹ ਵਾਤ ਦੇ ਜਗ ਮਹਿ ਉਤਮ ਕਾਢੀਐ ਵਿਰਲੇ ਕੈ ਕੈ ਮਹੱਲਾ ਪੰਜ ਬਾਪ ਰੱਖੇ ਰਖਣਹਾਰ ਆਪ ਉਬਾਰਿਆਨ ਗੁਰ ਕੀ ਪੈਰੀ ਪਾਏ ਕਾਜ ਸਵਾਰਿਆਨ ਹੋ ਆਪ ਦਿਆਲ ਮਨ ਹੋਣਾ ਵੀ ਸਾਰੇ ਅਨ ਸਾਧ ਜਨਾ ਕੈ ਸੰਗ ਪਵਜਲ ਤਾਰੇ ਅਨ ਸਾਖਤ ਨਿੰਦਕ ਦੁਸ਼ਟਾਂ ਖੇ ਨਮਾਹੇ ਬੀਦਾਰਿਆਂ ਤੇ ਸਾਂ ਸਾਖ ਬਕੀਟੇ ਕਾ ਨਾਨਕ ਮੰਨੇ ਮਾਖੇ ਜੇ ਸੋ ਸਿਮਰਤ ਸੁਖ ਹੋਏ ਸਗਲੇ ਦੁਖ ਜਾਖੇ ਤਿਸ ਸਾਹਿ ਬਕੀਟੇ ਕਾ ਨਾਨਕ ਮੰਨੇ ਮਾਖੇ ਜੇ ਸਿਮਰਤ ਸੁਖ ਹੋਏ ਸਗਲੇ ਦੁਖ ਜਾਹੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ